ਮਾਂ-ਬਾਪ ਦੇ ਨਾਲ ਤੁਹਾਡਾ ਸਲੂਕ ਉਹ ਕਹਾਣੀ ਹੈ ਜਿਸ ਨੂੰ ਲਿਖਦੇ ਤਾਂ ਤੁਸੀਂ ਹੋ, ਪਰ ਤੁਹਾਡੀ ਔਲਾਦ ਉਸ ਨੂੰ ਤੁਹਾਨੂੰ ਹੀ ਪੜ੍ਹ ਕੇ ਸੁਣਾਉਂਦੀ ਹੈ। ਪਿਤਾ ਨਾਲ ਕਦੇ ਵੀ ਨਾ ਲੜੋ। ਜਿਹੜੇ ਪਿਤਾ ਨੇ ਤੁਹਾਨੂੰ ਬਚਪਨ ਤੋਂ ਗਲੇ ਲਗਾ ਕੇ ਪਾਲਿਆ ਹੁੰਦਾ, ਉਸ ਪਿਤਾ ਨਾਲ ਕਦੇ ਵੀ ਉੱਚੀ ਆਵਾਜ਼ ਵਿੱਚ ਗੱਲ ਨਾ ਕਰੋ, ਕਿਉਂਕਿ ਸਾਰੀ ਦੁਨੀਆ ਨੂੰ ਹਰਾਉਣ ਵਾਲਾ ਪਿਤਾ ਆਪਣੇ ਬੱਚੇ ਨਾਲ ਬਿਨਾਂ ਲੜੇ ਹੀ ਹਾਰ ਜਾਂਦਾ। ਜ਼ਿੰਦਗੀ ਨਾਲ ਸ਼ਿਕਾਇਤ ਨਾ ਰੱਖੋ। ਇਹ ਸੋਚੋ ਕਿ ਜੋ ਕੁਝ ਮਿਲਿਆ ਵਧੀਆ ਮਿਲਿਆ ਅਤੇ ਜੋ ਨਾ ਮਿਲ ਸਕਿਆ ਤਾਂ ਵੀ ਵਧੀਆ ਹੀ ਹੋਇਆ। ਜਦੋਂ ਜ਼ਿੰਦਗੀ ਵਿੱਚ ਸਕੂਨ ਘੱਟ ਜਾਵੇ ਤਾਂ ਸਿਮਰਨ ਦਾ ਸਮਾਂ ਵਧਾ ਦਿਓ ਅਤੇ ਪਰਮਾਤਮਾ ਨਾਲ ਗੱਲ ਕਰੋ। ਆਪਣੇ ਦੁੱਖਾਂ ਵਿੱਚੋਂ ਬਾਹਰ ਨਿਕਲਣ ਦਾ ਰਸਤਾ ਉਸ ਤੋਂ ਹੀ ਮੰਗੋ। ਜਦੋਂ ਤੁਸੀਂ ਗੁੱਸੇ ਵਿੱਚ ਹੋਵੋ ਤਾਂ ਕੌੜੇ ਸ਼ਬਦ ਨਾ ਬੋਲੋ, ਕਿਉਂਕਿ ਗੁੱਸਾ ਤਾਂ ਠੰਡਾ ਹੋ ਹੀ ਜਾਊਗਾ, ਪਰ ਤੁਹਾਡੇ ਵੱਲੋਂ ਬੋਲੇ ਗਏ ਕੌੜੇ ਬੋਲ ਕਦੇ ਵੀ ਬਦਲੇ ਨਹੀਂ ਜਾ ਸਕਦੇ। ਪਰਮਾਤਮਾ ਸਭ ਜਾਣਦਾ ਹੈ ਕਿ ਤੁਸੀਂ ਕਿਸ ਚੀਜ਼ ਲਈ ਕਿੰਨਾ ਸਬਰ ਕੀਤਾ। ਤੁਹਾਡੇ ਸਬਰ ਦੇ ਹਰ ਪਲ ਦੀ ਕੀਮਤ ਪਵੇਗੀ, ਬਸ ਉਸ ਪਰਮਾਤਮਾ 'ਤੇ ਭਰੋਸਾ ਰੱਖੋ। ਇਹ ਚਿੰਤਾ ਛੱਡ ਦਿਓ ਕਿ ਲੋਕ ਤੁਹਾਡੇ ਬਾਰੇ ਕੀ ਸੋਚ ਰਹੇ ਹਨ, ਕਿਉਂਕਿ ਉਹ ਤਾਂ ਖੁਦ ਚਿੰਤਾ ਵਿੱਚ ਡੁੱਬੇ ਹੋਏ ਹਨ ਕਿ ਤੁਸੀਂ ਉਹਨਾਂ ਬਾਰੇ ਕੀ ਸੋਚ ਰਹੇ ਹੋ। ਕਿਸੇ ਨੇ ਪੁੱਛਿਆ, ਕੋਈ ਆਪਣਾ ਛੱਡ ਕੇ ਚਲਿਆ ਜਾਵੇ ਤਾਂ ਕੀ ਕਰੋਗੇ? ਮੈਂ ਬਹੁਤ ਹੀ ਖੂਬਸੂਰਤ ਜਵਾਬ ਦਿੱਤਾ, ਆਪਣਾ ਕਦੇ ਛੱਡ ਕੇ ਨਹੀਂ ਜਾਂਦਾ ਅਤੇ ਜੋ ਛੱਡ ਕੇ ਜਾਂਦਾ ਉਹ ਕਦੇ ਆਪਣਾ ਹੁੰਦਾ ਹੀ ਨਹੀਂ। ਬਿਨਾਂ ਮਤਲਬ ਤੋਂ ਲਈ ਗਈ ਹਾਂ ਅਤੇ ਕਿਸੇ ਦਾ ਖਾਧਾ ਹੋਇਆ ਹੱਕ ਜੀਵਨ ਵਿੱਚ ਤੁਹਾਨੂੰ ਕਦੇ ਨਾ ਕਦੇ ਦੁੱਖ ਜ਼ਰੂਰ ਦੇਵੇਗਾ। ਸਮਾਂ ਰਹਿੰਦੇ ਹੀ ਸੁਧਰ ਜਾਣਾ ਚੰਗਾ ਹੁੰਦਾ, ਕਿਉਂਕਿ ਜਦੋਂ ਸਮਾਂ ਸੁਧਾਰਦਾ ਤਾਂ ਕਿਤੋਂ ਦਾ ਨਹੀਂ ਛੱਡਦਾ। ਚਿੰਤਾ ਨਹੀਂ, ਚਿੰਤਨ ਕਰੋ। ਪਛਤਾਵਾ ਨਹੀਂ, ਸੁਧਾਰ ਕਰੋ। ਸੋਚੋ ਨਹੀਂ, ਸ਼ੁਰੂਆਤ ਕਰੋ। ਆਲਸ ਨਹੀਂ, ਮਿਹਨਤ ਕਰੋ। ਵਿਨਾਸ਼ ਨਹੀਂ, ਨਿਰਮਾਣ ਕਰੋ। ਕਿਸੇ ਨੇ ਪੁੱਛਿਆ ਕਿ ਇਸ ਦੁਨੀਆ ਵਿੱਚ ਤੁਹਾਡਾ ਆਪਣਾ ਕੌਣ ਹੈ? ਮੈਂ ਹੱਸ ਕੇ ਕਿਹਾ, ਸਮਾਂ। ਜੇ ਉਹ ਸਹੀ ਹੈ ਤਾਂ ਸਭ ਆਪਣੇ ਨੇ, ਨਹੀਂ ਤਾਂ ਕੋਈ ਵੀ ਨਹੀਂ। ਰੁਕਾਵਟਾਂ ਤਾਂ ਜਿਉਂਦੇ ਇਨਸਾਨ ਦੇ ਹਿੱਸੇ ਹੀ ਆਉਂਦੀਆਂ ਨੇ, ਅਰਥੀ ਲਈ ਤਾਂ ਸਾਰੇ ਰਸਤਾ ਛੱਡ ਦਿੰਦੇ ਨੇ। ਸੁਣੀ ਹੋਈ ਗੱਲ 'ਤੇ ਭਰੋਸਾ ਸੋਚ ਸਮਝ ਕੇ ਕਰਨਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਕਹਾਣੀ ਦਾ ਉਹ ਭਾਗ ਕਦੇ ਵੀ ਨਹੀਂ ਸੁਣਾਉਂਦਾ ਜਿੱਥੇ ਉਹ ਖੁਦ ਗਲਤ ਸੀ। ਤੁਹਾਡਾ ਬੀਤਿਆ ਹੋਇਆ ਕੱਲ੍ਹ ਬੇਸ਼ੱਕ ਕਸ਼ਟਾਂ ਨਾਲ ਭਰਿਆ ਹੋਇਆ ਹੋਵੇ, ਪਰ ਆਉਣ ਵਾਲੀ ਕਹਾਣੀ ਹਾਲੇ ਵੀ ਤੁਹਾਡੇ ਹੀ ਹੱਥ ਵਿੱਚ ਹੈ। ਆਪਣੀ ਆਤਮਾ ਨੂੰ ਕਦੇ ਨਾ ਵੇਚਿਓ, ਕਿਉਂਕਿ ਇੱਕ ਇਹੀ ਤਾਂ ਹੈ ਜੋ ਤੁਸੀਂ ਇਸ ਸੰਸਾਰ ਵਿੱਚ ਲੈ ਕੇ ਆਏ ਸੀ ਅਤੇ ਇੱਕ ਇਹੀ ਤਾਂ ਹੈ ਜਿਸ ਨੂੰ ਤੁਸੀਂ ਇਸ ਸੰਸਾਰ ਤੋਂ ਲੈ ਕੇ ਜਾਓਗੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਖੁਸ਼ ਰਹੋ, ਆਬਾਦ ਰਹੋ।
ਰੱਬ ਰਾਖਾ।
ਧੰਨਵਾਦ।